ਜ਼ਿਕਰਯੋਗ ਹੈ ਕਿ ਸ੍ਰੀ ਗੁਰੂ ਹਰਗੋਬਿੰਦ public senior secondary school Jasraul ਸਰਹੱਦੀ ਇਲਾਕੇ ਵਿੱਚ ਇੱਕ ਨਾਮਵਰ ਸਕੂਲ ਹੈ। ਇਸ ਮੌਕੇ ਗੁਰਪ੍ਰੀਤ ਸਿੰਘ, ਮਲਕੀਤ ਸਿੰਘ, ਰਜੇਸ਼, ਗੁਰਜੀਤ ਸਿੰਘ, ਸਰਬਜੀਤ ਕੌਰ, ਕਮਲਜੀਤ ਕੌਰ, ਸਿਮਰਨਜੀਤ ਕੌਰ, ਗੁਰਜੀਤ ਕੌਰ, ਅੰਮ੍ਰਿਤਪਾਲ ਕੌਰ, ਦਲਜੀਤ ਕੌਰ, ਜਸ਼ਨਪ੍ਰੀਤ ਕੌਰ ਅਤੇ ਸਕੂਲ ਦਾ ਸਮੂਹ ਸਟਾਫ ਹਾਜ਼ਰ ਸੀ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Pindi Saidan.
ਕੀ ਨਾਮ ਹੈ? ਰਾਮ। ਹਾਂਜੀ, ਦਸ ਸਾਲ ਦਸ ਸਾਲ ਨਾਮ ਤੁਹਾਡਾ ਨਾਲ ਕਿੰਨੀ ਦਸ ਦਸ ਕਿੰਨੀ ਦਾ? ਰਾਮ ਰਾਮ ਜੀ, ਰਾਮ ਰਾਮ ਜੀ। ਆ ਲੇਟ। ਜਾਨੋ ਜੀ, ਜਾਨੋ ਜੀ। ਆ ਜਾਓ ਦੀਪਕ ਜੀ, ਅੰਦਰ ਆ ਜਾਓ। ਥਾਲੀ ਤੇ ਜੀ ਅੰਦਰ। ਆਓ ਅੰਦਰ ਵਾਲੀ ਆਓ।
ਪੰਡਤ ਜੀ, ਸ਼ਿਵਰਾਤਰੀ ਦਾ ਤਿਉਹਾਰ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਬੋਲ ਸ਼ੰਕਰ ਭਗਵਾਨ ਕੀ ਜੈ, ਉਮਾਪਤੀ ਮਹਾਦੇਵ ਕੀ ਜੈ। ਅੱਜ ਬਹੁਤ ਹੀ ਪਵਿੱਤਰ ਤਿਉਹਾਰ ਹੈ ਜੀ ਸ਼ਿਵਰਾਤਰੀ।
ਇਹ ਜਿਹੜਾ ਆ ਉਤਸਵ ਜਿਹੜਾ ਆ ਬੜੀ ਧੂਮ-ਧਾਮ ਦੇ ਨਾਲ ਅਜਨਾਲੇ ਸ਼ਹਿਰ ਵਿੱਚ ਤੇ ਮਨਾਇਆ ਜਾਂਦਾ ਆ, ਪੂਰੇ ਵਰਲਡ 'ਚ ਮਨਾਇਆ ਜਾਂਦਾ ਆ, ਪਰ ਅਜਨਾਲੇ 'ਚ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ, ਜਿਹਦੇ ਉਪਲਕਸ਼ ਦੇ ਵਿੱਚ ਪੰਜਾਹ ਸੱਠ ਪ੍ਰਭਾਤੀਆਂ ਕੱਢੀਆਂ ਜਾਂਦੀਆਂ ਆ ਤੇ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਤੇ ਅੱਜ ਭੋਲੇਨਾਥ ਦਾ ਵਿਵਾਹ ਆ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਏਗਾ। ਦੇਖੋ, ਸਵੇਰੇ ਤਿੰਨ ਵਜੇ ਤੋਂ ਹੀ ਲਾਈਨਾਂ ਲੱਗੀਆਂ ਪਈਆਂ ਆ, ਲੋਕਾਂ ਦੀ ਵਾਰੀ ਬਹੁਤ ਲੇਟ ਆ ਰਹੀ ਹੈ। ਅੱਜ ਦੇ ਦਿਨ ਜੋ ਵੀ ਕੁਝ ਮੰਗਦਾ ਹੈ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਦੇਖੋ, ਹਰ ਇੱਕ ਦੇ ਜਨਮ ਦਿਨ ਮਨਾਏ ਜਾਂਦੇ ਆ, ਜਿਵੇਂ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਰਾਮ ਜੀ ਦਾ ਮਨਾਇਆ ਜਾਂਦਾ ਹੈ, ਲੇਕਿਨ ਭਗਵਾਨ ਭੋਲੇ ਸ਼ੰਕਰ ਦਾ ਵਿਆਹ ਮਨਾਇਆ ਜਾਂਦਾ ਹੈ, ਕਿਉਂਕਿ ਇਹਨਾਂ ਦਾ ਕਿਸੇ ਨੂੰ ਤਕਰੀਬਨ ਪਤਾ ਹੀ ਨਹੀਂ ਹੈ ਕਿ ਕਦੋਂ ਜਨਮ ਹੋਇਆ, ਕਦੋਂ ਨਹੀਂ। ਕਿਉਂਕਿ ਭੋਲੇ ਸ਼ੰਕਰ ਜਿਹੜੇ ਆ, ਉਹ ਇੱਕ ਵਾਰ ਜਦੋਂ ਸ਼ਾਦੀ ਹੋ ਰਹੀ ਸੀ ਤੇ ਪੰਡਿਤ ਜੀ ਨੇ ਪੁੱਛਿਆ ਕਿ ਤੁਹਾਡੇ ਪਿਤਾ ਜੀ ਦਾ ਨਾਮ ਕੀ ਹੈ? ਉਹਨਾਂ ਕਿਹਾ, ਮੇਰੇ ਪਿਤਾ ਜੀ ਦਾ ਨਾਮ ਵਿਸ਼ਨੂੰ ਜੀ। ਫਿਰ ਉਹਨਾਂ ਨੇ ਕਿਹਾ, ਤੁਹਾਡੇ ਦਾਦਾ ਜੀ ਦਾ ਨਾਮ ਕੀ ਹੈ? ਆਂਦੇ, ਮੇਰੇ ਦਾਦਾ ਜੀ ਦਾ ਨਾਮ ਬ੍ਰਹਮਾ ਜੀ। ਆਂਦੇ, ਤੁਹਾਡੇ ਪੜਦਾਦੇ ਦਾ ਨਾਮ ਕੀ ਹੈ? ਉਹ ਹਾਸੇ 'ਚ ਕਹਿਣ ਲੱਗ ਪਏ ਕਿ ਸਾਰਿਆਂ ਦਾ ਪੜਦਾਦਾ ਮੈਂ ਹੋਈ ਹਾਂ। ਮਤਲਬ ਕਿ ਭੋਲੇ ਸ਼ੰਕਰ ਦੇ ਵਿਵਾਹ ਦਾ ਇੰਨਾ ਕੁ ਚਾਅ ਲੋਕਾਂ ਨੂੰ ਕਿ ਅੱਜ ਸਵੇਰ ਤੋਂ ਲਾਈਨਾਂ ਲੱਗੀਆਂ ਤੇ ਰਾਤੀ ਅੱਠ ਤੋਂ ਬਾਰਾਂ ਫਿਰ ਸਤਸੰਗ ਹੈਗਾ ਆ। ਤੇ ਮੈਂ ਇਹੋ ਬੇਨਤੀ ਕਰਦਾ ਸਾਰੇ ਅਜਨਾਲਾ ਨਿਵਾਸੀਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਸੰਖਿਆ 'ਚ ਆਉਣ ਤੇ ਆਪਣੀ ਮਨੋਕਾਮਨਾ ਪੂਰੀ ਕਰਨ, ਕਾਰੋਬਾਰ 'ਚ ਵ੍ਰਿੱਧੀ ਪਵੇ ਇਹਨਾਂ ਦੇ ਤੇ ਭੋਲੇ ਸ਼ੰਕਰ ਦਾ ਹੱਥ ਹਮੇਸ਼ਾ ਇਹਨਾਂ ਤੇ ਬਣਿਆ ਰਹੇ। ਬੋਲ ਸ਼ੰਕਰ ਭਗਵਾਨ ਕੀ ਜੈ।